ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ, ਦੋਏ ਲੇਬਰਾਂ ਲੱਗ ਗਈਆਂ ਆਪਣੀਆਂ 6 ਕਿੱਲਿਆਂ ਵਾਲੇ ਪਲਾਟ ਨੂੰ, ਪਰ ਇਹ ਉਧਰ ਠੇਕੇਦਾਰ ਚੱਲੇ ਰਿਹਾ ਤੇ ਦੂਸਰੀ ਉਹਨਾਂ ਦਾ ਕੰਮ ਨਿਬੜ ਗਿਆ ਸੀ ਮੂਹਰਿਓਂ ਪਲਾਟ ਤੋਂ, ਤੇ ਫਿਰ ਸਾਈਡ ਤੇ ਲਾਤੇ, ਕੰਮ ਨਿਬੜੇ ਪਰੇ। ਤੇ ਇਹਦੇ ਆ ਸਾਈਡ ਤੇ ਵਾਈਟ ਆਲੂ ਤੀਗਾ, ਉਰੇ ਤੱਕ ਬੀਜ ਘਟ ਗਿਆ ਸੀ ਤੇ ਇੱਧਰ ਆਹ ਸਾਈਡਾਂ ਸੀਗੀਆਂ ਇੰਨੀਆਂ ਕੁ। ਤੇ ਉਹ ਤੋਂ ਬਾਅਦ LR ਚੱਲੂਗਾ ਬੀਜ ਵਾਲਾ ਤੇ ਚੱਲੀ ਜਾਂਦਾ। ਕੱਲ੍ਹ ਵਾਢਾ ਲਾਤਾ ਤੀ ਇਹਨਾਂ ਨੇ ਇੱਧਰ ਸ਼ਾਮਾਂ ਨੂੰ। ਦੂਸਰਾ ਠੇਕੇਦਾਰ ਆ ਫਿਰਦਾ ਕਹੀ ਚੱਕੀ। ਦੂਸਰਾ ਪਾਣੀ ਲਾਉਣ ਲੱਗ ਗਏ ਜੀ ਮੱਕੀ ਨੂੰ। ਚਲਾ ਲੀਆਂ ਮੋਟਰਾਂ ਅੱਜ। ਲਾਈਟ ਹੁਣੇ ਆਈ ਆ, ਅੱਧਾ ਕੁ ਘੰਟਾ ਹੋਇਆ। ਲਓ ਜੀ, ਕਰੋ ਚੈੱਕ। ਅੱਜ ਲੱਗਦਾ ਵੀ ਪਲਾਟ ਲਵੇ ਲੱਗ ਜੂ, ਪਰ ਨਹੀਂ, ਲੰਬਾਈ ਬਹੁਤ ਆ, ਪੰਜ ਚਾਰ ਲਾਈਨਾਂ ਰਹਿ ਵੀ ਸਕਦੀਆਂ ਨੇ। ਕੰਮ ਤਾਂ ਸੋਹਣਾ ਖਿੱਚਤਾ ਬੰਦਿਆਂ ਨੇ। ਆਹ ਰਹਿ ਗਿਆ ਵਿਚਾਲੇ ਵਿਚਾਲੇ, ਪਰੇ ਠੇਕੇਦਾਰ ਲੱਗਿਆ ਹੈ। ਜੀ ਅੱਜ ਜੀ ਵੱਡੇ ਪਲਾਟ ਦਾ ਬੀ ਵਾਲੇ ਦਾ ਕੰਮ ਨਿਬੜ ਜਾਣਾ, ਟਾਈਮ ਨਾਲ ਇਹ ਵਿਹਲੇ ਹੋ ਜਾਣੇ ਨੇ। ਵੱਟਾਂ ਪੰਜ ਸੱਤ ਕੁ ਰਹਿੰਦੀਆਂ ਨੇ ਬਸ, ਨਿਬੜ ਗਿਆ, ਲਵੇ ਲੱਗ ਗਿਆ। ਤੇ ਇੱਕ ਇੱਕ ਵਾਰ ਪੱਟੇ ਗਏ ਤੇ ਇੱਕ ਇੱਕ ਵਾਰ ਰਹਿੰਦੀਆਂ ਨੇ ਪੰਜ ਸੱਤ ਕੁ ਵੱਟਾਂ। ਲੇਬਰਾਂ ਦੋਏ ਚੱਲਦੀਆਂ ਨੇ ਤੇ ਹੁਣ ਜੀ ਇਹਨਾਂ ਦਾ ਵੀ ਨਹੀਂ ਲੱਗਦਾ ਕਿਉਂਕਿ ਧੁੱਪ ਹੋ ਗਈ, ਮਿੱਟੀ ਵੀ ਸੁੱਕ ਗਈ, ਗਰਮੀ ਹੋਣ ਲੱਗ ਗਈ ਹੈ ਨਾ। ਅੱਛਾ, ਮੁਨਸ਼ੀ ਬੋਲਿਆ, ਊਂ ਸਵੈਟਰ ਪਾਈ ਬੈਠਾ ਲਾਲ ਰੰਗ ਦਾ, ਦੇਖੋ, ਕਹਿੰਦਾ ਆਹੋ ਆਹੋ। ਦੂਸਰੀ ਪਾਰਟੀ ਆ ਚੱਲਦੀ ਆ ਤੇ ਆਪਾਂ ਇਹਨਾਂ ਦਾ ਖੇਤ ਪਰਲਾ ਵਾਹਤਾ, ਉਹ ਚੋਕ ਕਰਾਉਂਦੇ ਆ, ਚੋਕ ਕਰਾ ਕੇ ਇੱਕ ਵਾਰ ਫੇਰ ਵਾਹੁੰਦੇ ਆ ਉਹਨੂੰ। ਉਹ ਕਰਦੇ ਆ ਖੇਤ ਨੂੰ ਫਾਈਨਲ ਤੇ ਮੱਕੀ ਦੀ ਬਿਜਾਈ ਹੋ ਜਾਊਗੀ। ਤੇ ਜਿਹੜੀ ਮੱਕੀ ਬੀਜੀ ਤੀ ਉਹਨੂੰ ਚੱਲਦਾ ਪਾਣੀ, ਲੱਗਿਆ ਹੋਇਆ ਬੰਦਾ ਲਾਉਣ। ਆਹ ਦੇਖੋ, ਕੰਮ ਸਾਰੇ ਨਾਲੋਂ ਨਾਲ ਚੱਲਦੇ ਨੇ। ਇੱਥੇ ਲੱਗਿਆ ਹੋਇਆ ਲਲਣ ਬਾਈ, ਆ ਚੱਲਦੀ ਆ ਕਹੀ ਉਹਦੀ।
ਜੀ। ਆਹ ਖੇਤ ਦੀ ਲਾਸਟ ਵੱਟਾਂ ਨੇ ਦੋਏ, ਪੱਟ ਕੇ ਟਰੈਕਟਰ ਦਾ ਕੰਮ ਨਿਬੜ ਜਾਣਾ, ਵਿਹਲਾ ਹੋ ਗਿਆ ਪਟਾਈ ਦਾ। ਆਹ ਦੇਖੋ, ਤੇ ਸਲਾਈ ਤੇ ਲੋਡਿੰਗ ਦਾ ਕੰਮ ਰਹਿ ਜਾਊਗਾ ਵਾਹੀ ਕਰਕੇ ਚੋਗ। ਇਹ ਤਕਰੀਬਨ ਸ਼ਾਮ ਤੱਕ ਆਪਾਂ ਫਾਈਨਲ ਕਰ ਦਾਂਗੇ, ਦੇਖਦੇ ਆਂ ਜਿੱਦਾਂ ਵੀ ਹੁੰਦਾ, ਦਿਖਾਉਣੇ ਆ ਤੁਹਾਨੂੰ। ਆਹ ਲਾਸਟ ਗੇੜਾ ਮਸ਼ੀਨ ਦਾ। ਟਾਈਮ ਨਾਲ ਵਿਹਲੇ ਹੋ ਗਏ ਸੀ ਤੇ ਲੋਡਿੰਗ ਨੂੰ ਕੰਮ ਕਰਤਾ ਸਟਾਰਟ। 50-50 ਦੀ ਲਾਵਾਂਗੇ ਟਾਂਗ, 18 ਫੁੱਟੀ ਟਰਾਲੀ ਆ, 18.5 ਪਲਾਹੇ ਵਾਲੀ। 5620 ਪਾ ਲਿਆ ਕੱਢ ਕੇ 3600 ਟੂਬ ਵਿੱਚੋਂ। ਲਓ ਜੀ ਮਿੱਤਰੋ, ਟਰਾਲੀ ਲੋਡਿੰਗ ਹੋ ਰਹੀ ਆ ਤੇ ਚਾਰ ਟਾਂਗਾਂ ਲੱਗ ਗਈਆਂ ਤੇ ਪੰਜਵੀਂ ਚੱਲਦੀ ਆ। ਕਿੰਨੇ ਕਿੰਨੇ ਦੀ ਲਾਉਂਦੇ ਹੋ ਠੇਕੇਦਾਰ? 50-50 ਦੀ ਲੱਗਦੀ ਆ ਜੀ। ਅੱਜ ਠੇਕੇਦਾਰ ਦੀ ਵਾਰੀ ਆ, ਉਹ ਲਾ ਰਿਹਾ। ਸੀਡ ਵਾਲਾ ਆਲੂ ਲੋਡਿੰਗ ਕਰ ਰਹੇ ਆ। ਬੰਦੇ ਗਏ ਹੋ? ਸੱਤ ਜਾਣੇ ਨੇ। ਸੱਤ ਟਾਂਗਾਂ ਲੱਗਣੀਆਂ ਨੇ, ਕੱਲੇ ਕੱਲੇ ਨੇ 50-50 ਥੈਲੇ ਲੱਦਣੇ ਨੇ, ਸਮਝ ਲਓ। ਫਿਰ ਨਾਲ ਠੇਕੇਦਾਰ ਉੱਪਰ ਜਾ ਕੇ ਯਾਰ ਢਾਂਗ ਸਿਰੇ ਚਲੀ ਜਾਂਦੀ ਆ, ਫਿਰ ਨਾਲ ਢਾਂਗ ਵੀ ਲਵਾਉਂਦਾ ਉੱਤੇ ਚੜ੍ਹ ਕੇ। ਆਹ ਠੇਕੇਦਾਰ ਆ ਵਿਚਾਰਾ, ਇਹ ਅੱਜ ਬੋਰੀ ਦੇ ਥੱਲੇ ਆਇਆ ਵਾ। ਤਿੰਨ ਚਾਰ ਦਿਨਾਂ ਬਾਅਦ ਆਇਆ।
हाँ, 4 दिन बाद आए।
ਹਾਂ, 4 ਦਿਨ ਬਾਅਦ ਵਾਰੀ ਆਈ ਆ, ਕਿਉਂਕਿ ਪਲਾਟ ਸਾਰਾ ਪੱਟ ਕੇ ਹੁਣ। ਹਾਂ, ਆਗੇ ਖਿੱਚ ਦੇ, ਕੀ ਦੇਖਦਾ ਹੌਲੀ ਜਾ ਕੇ। ਪਿਆਰ ਨਾਲ ਲੈ ਜੀਂ। ਐਲ ਤੇ ਤੀਸਰੇ ਚ ਲਾ ਲਈਂ, ਝਟਕਾ ਨਾ ਮਾਰੀਂ, ਫਿਰ ਢਾਂਗ ਹਿੱਲ ਜੂ ਨਹੀਂ। ਦਿਖਾਉਣੇ ਆ ਤੁਹਾਨੂੰ ਟਰੈਕਟਰ 5620 ਆ ਤੇ ਪੰਜਵੀਂ ਢਾਂਗ ਸਮਝ ਲਓ, 12-13 ਕੁ ਕੱਟੇ ਰਹਿੰਦੇ ਨੇ। ਬਹਿ ਗਿਆ ਠੇਕੇਦਾਰ, ਡਰਾਈਵਰ ਵੀ ਹੈ ਨਾ ਇਹ। ਚੜ੍ਹ ਗਿਆ, ਚੜ੍ਹ ਗਿਆ, ਚੜ੍ਹ ਗਿਆ। ਚੱਲ ਪਿਆਰ ਨਾਲ ਰੱਖਤੀ ਹੁਣ ਤਾਂ। ਚੱਲ ਚੱਲ, ਹੌਲੀ ਹੌਲੀ ਤੁਰ ਪਿਆ ਆਰਾਮ ਨਾਲ ਹਲੇ ਤਾਂ, ਕਿਉਂਕਿ ਪਲਾਟ ਵੀ ਸੁੱਕਾ ਇਹ ਉਧਰਲਿਆਂ ਨਾਲੋਂ। ਉਹ ਪਲਾਟ ਨਰਮ ਸੀਗੇ। ਕਰ ਲਾ ਸਮਾਨ ਇਕੱਠਾ ਸਾਨੂੰ ਉੱਧਰ। ਅਰਬਾਜ ਵੀ ਪਹੁੰਚਿਆ ਵਾ, ਕਹਿੰਦਾ ਟਰਾਲੀ ਦੇਖਣੀ ਆ ਫਸਦੀ। ਮੈਂ ਕਿਹਾ ਅੱਜ ਨਹੀਂ ਫਸਦੀ ਹੈਗੀ, ਟੈਨਸ਼ਨ ਨਾ ਲੈ ਤੂੰ।
ਲਓ ਜੀ, ਈਸ਼ਵਰ ਬਈਆ ਲਵਾ ਰਿਹਾ ਦੇਖੋ। ਤੇ ਓਕੇ ਨੇ ਰਿਪੋਰਟਾਂ, ਲੱਦਤੀ ਟਰਾਲੀ ਤੇ ਹੁਣ ਪਾਉਣੇ ਆ ਟੋਚਨ, ਕੱਢਦੇ ਆ ਬਾਹਰ। ਹੋ ਗਈ 375 ਬੋਰੀ।
ठेकेदार का पता हुई।
5620 ਤੇ 3630 ਟੂ ਵੀਲ।
के अंदर अंदर सब होइगा, बाहर
ਇੱਧਰੋਂ ਛੱਡ ਤੇ ਟਰੈਕਟਰ ਦੋਏ। ਪਈ ਤੇ ਚਾੜਦੇ ਆ ਸਿੱਧੀ। ਪਹਿਲਾਂ ਸਲਾਹ ਸੀ ਕਿ ਡੇਕ ਕਿੰਨੀ ਨੂੰ ਇੱਧਰ ਨੂੰ, ਤੇ ਹੁਣ ਪਈ ਤੇ ਜਾਵਾਂਗੇ। ਚਲੀ ਜਾਣੀ ਆ ਓਕੇ ਰਿਪੋਰਟ, ਕੋਈ ਚੱਕਰ ਨਹੀਂ ਆ। ਲਓ ਜੀ, ਦੂਸਰੀ ਟਰਾਲੀ ਭਰ ਕੇ ਬਾਹਰ ਕੱਢਤੀ ਬੰਦਿਆਂ ਨੇ। ਇਹਦੇ 'ਚ 52 52 ਦੀ ਢਾਂਗ ਲਾਈ ਆ। 3602। ਇਹ ਟਰਾਲੀ ਥੋੜੀ ਜੀ ਛੋਟੀ ਆ, 14 ਫੁੱਟੀ ਆ। ਤੇ ਤੀਸਰੀ ਟਰਾਲੀ ਭਰਨ ਲੱਗ ਗਏ ਅੱਜ। ਇਹ ਖੇਤ ਦਾ ਕੰਮ ਆਪਣਾ ਮਾਲ ਚੱਕਿਆ ਜਾਣਾ ਸਾਰਾ ਅੱਜ। ਅੱਜ ਤਿੰਨ ਟਰਾਲੀਆਂ ਭਰਤੀਆਂ ਇਹਨਾਂ ਨੇ ਪੂਰੀਆਂ। ਦੂਈ 18 ਫੁੱਟੀ ਭਰ ਕੇ ਵੀ ਚਲੀ ਗਈ, ਉਹਦੇ 'ਚ 50 50 ਦੀ ਢਾਂਗ ਲਾਈ ਤੀ ਆਪਾਂ ਨੇ। ਅੱਠ ਢਾਂਗਾਂ ਲੱਗਦੀਆਂ ਨੇ ਉਹਦੇ 'ਚ ਇੱਕ ਡੰਡਾ ਪਾ ਕੇ। ਆ ਲਓ ਜੀ, ਤੀਜੀ ਟਰਾਲੀ ਲੋਡ ਹੋਣ ਲੱਗ ਗਈ ਤੇ ਲਾਸਟ ਟਰਾਲੀ ਲੋਡ ਕਰ ਰਿਹਾ ਆਪਣਾ ਠੇਕੇਦਾਰ। ਅੱਜ ਉਹ ਫਸ ਗਿਆ ਫੇਰ। ਆ ਰੇ ਖੜਾ। ਆਹਾ। ਕਿੰਨਾ ਟਾਈਮ ਲਾਏਗਾ, ਸਹੀ ਗੱਲ ਦੱਸ।
1 घंटे।
11 ਨਾ ਵਜਾ ਦੇ।
1 घंटा लगाएंगे।
ਫਿਰ ਗਲਤ ਪਾਸੇ ਲੱਦ ਰਿਹਾ।
इधर से जाएंगे, उधर से मुड़ आएंगे।
ਜਾਨੂੰ ਫਾਜੂ।
नहीं फंसता।
ਜਗਰਾਤਾ ਕਰਾਏਗਾ ਤੂੰ?
नहीं, जगराता कराते हैं। हम लोग की गाड़ी कभी सीजन में नहीं फंसा है, ना कभी फंसेगा।
ਹਾਂ, ਤੇਰੀ ਨਹੀਂ ਫਸੀ, ਦੂਜਿਆਂ ਦੀ ਉਹ ਫਸਦੀ ਆ ਨਾ। ਗੱਲਾਂ ਦੇਖਦਾ, ਕਹਿੰਦਾ ਦੂਸਰੀ ਲੇਬਰ ਦੀ ਟਰਾਲੀ ਫਸਦੀ ਆ, ਮੇਰੀ ਕਹਿੰਦਾ ਫਸੀ ਹੋ ਨਹੀਂ ਕਦੇ।
कभी नहीं।
ਚਲੋ। ਸੁਪਰ ਟਰੈਕਟਰ ਆ ਇਹ, ਬਾਹਰ ਸਲਾਂਸਰ ਵਾਲਾ 3630 ਤੁਰ ਪਿਆ। ਢਾਂਗਾਂ ਵਾਲੇ ਇੰਨੀਆਂ ਕੁ ਨੇ, ਅੱਧੀ ਟਰਾਲੀ ਲੱਦ ਹੋਈ ਆ। ਤੁਰਿਆ ਬਥੇਰੇ ਜ਼ੋਰ ਨਾਲ ਆ, ਹੁਣ ਦੇਖੋ ਕੀ ਰੰਗ ਲਿਆਉਂਦਾ।